ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਫੇਰ ਤੁਹਾਡੇ ਲਈ ਆਏ ਹਾਂ ਜੀ। ਤੇ ਤੁਸੀਂ ਆਪਣੇ ਸੂਟਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਆਪਣੀ ਵੀਡੀਓ ਨੂੰ। ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਜੀ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਲਓ ਜੀ, ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਨੂੰ ਦਿਖਾਉਣ ਲੱਗੇ ਹਾਂ। ਅੱਜ ਆਪਣੇ ਕੋਲੇ ਮੈਚਿੰਗ ਵੀ ਹੈ ਤੇ ਆਪਾਂ ਦੁਪੱਟਿਆਂ ਵਾਲੇ ਵੀ ਦਿਖਾਵਾਂਗੇ ਤੁਹਾਨੂੰ। ਆਹ ਵੇਖੋ ਜੀ, ਕਿੰਨੀ ਸੋਹਣੀ ਮੈਚਿੰਗ ਹੈ ਸੂਟ ਦੀ। ਮੈਚਿੰਗ ਬਹੁਤ ਜ਼ਿਆਦਾ ਸੋਹਣੀ ਚੱਲ ਰਹੀ। ਕਿੰਨਾ ਸੋਹਣਾ ਕੱਪੜਾ ਹੈਗਾ, ਸੂਟ ਬੜੇ ਸੋਹਣੇ ਹੈਗੇ। ਇਹ ਆਪਾਂ ਆਲ ਓਵਰ ਵੀ ਲੈ ਸਕਦੇ ਹਾਂ ਤੇ ਜੇ ਕਿਸੇ ਨੇ ਮੈਚਿੰਗ ਬਣਾਉਣਾ, ਮੈਚਿੰਗ ਵੀ ਲੈ ਸਕਦੇ ਹਾਂ। ਕਿੰਨਾ ਫਾਈਨ ਕੱਪੜਾ ਹੈਗਾ ਗਰਮੀ ਦਾ। ਉਹ ਜੇ ਆਪਾਂ ਮਨ ਕਰਦਾ ਆਪਾਂ ਵਰਕ ਵੀ ਕਰਵਾ ਲਈਏ ਇਹਦੇ ਤੇ। ਜਿਵੇਂ ਅੱਜ ਕੱਲ੍ਹ ਪਹੁੰਚਾ ਵਰਕ ਦਾ ਟ੍ਰੈਂਡ ਬਹੁਤ ਜ਼ਿਆਦਾ ਚੱਲਦਾ ਜੀ, ਆਪਾਂ ਪਹੁੰਚਾ ਵਰਕ ਵੀ ਕਰਵਾ ਕਰਵਾ ਕੇ ਵੀ ਦੇ ਸਕਦੇ ਹਾਂ। ਤੁਸੀਂ ਸਾਡੇ ਤੋਂ ਵਰਕ ਕਰਵਾਉਣਾ ਹੈਗਾ, ਅਸੀਂ ਤੁਹਾਨੂੰ ਵਰਕ ਵੀ ਕਰਵਾ ਕੇ ਦੇ ਦਿਆਂਗੇ, ਸਟਿਚਿੰਗ ਵੀ ਕਰਵਾ ਕੇ ਦੇ ਦਿਆਂਗੇ, ਜੋ ਵੀ ਤੁਹਾਨੂੰ ਮਨ 'ਚ ਤੁਹਾਡਾ। ਜੇ ਤੁਹਾਡੇ ਕੋਲੇ ਕੋਈ ਡਿਜ਼ਾਈਨ ਹੈਗਾ ਤਾਂ ਜੀ ਸਾਨੂੰ ਡਿਜ਼ਾਈਨ ਦੱਸਣਾ ਤੁਸੀਂ ਤੇ ਆਪਾਂ ਤੁਹਾਨੂੰ ਵਰਕ ਵੀ ਕਰਵਾ ਕੇ ਦੇ ਦਿਆਂਗੇ, ਪਹੁੰਚਾ ਵਰਕ ਕਰਵਾ ਦਿਆਂਗੇ। ਤੇ ਮੈਚਿੰਗ ਬਹੁਤ ਫਾਈਨ ਹੈ, ਦੁਪੱਟਾ ਲਾ ਕੇ ਤੁਹਾਨੂੰ ਸੂਟ। ਇਹਦਾ ਆਲ ਓਵਰ ਦਾ ਰੇਟ ਵੀ 650 ਰੁਪਈਆ ਜੀ। ਤੇ ਜੇ ਆਪਾਂ ਮਤਲਬ ਲੈਂਦੇ ਆਂਗੇ, ਮੈਚਿੰਗ ਲੈਂਦੇ ਹਾਂ ਤਾਂ ਵੀ 650 ਰੁਪਈਆ ਰੇਟ ਹੈਗਾ ਇਹਦਾ। ਜੇ ਤੁਸੀਂ ਉੱਪਰ ਵਰਕ ਵਗੈਰਾ ਕਰਾਉਣੇ ਹੈਗੇ, ਉਹਦੇ ਪੈਸੇ ਵੱਖਰੇ ਲੱਗਣਗੇ। ਇਹ ਵਾਲੀ ਮੈਚਿੰਗ ਵੀ ਹੈ, ਇਹ ਵੀ ਮੈਚਿੰਗ ਵਾਈਟ ਨਾਲ ਬਹੁਤ ਸੋਹਣੀ ਹੈਗੀ। ਦੇਖੋ ਕਿੰਨੀ ਫਾਈਨ ਹੈਗੀ ਇਹ ਵਾਲੀ ਮੈਚਿੰਗ। ਇਹ ਆਪਾਂ ਵਰਕ ਕਰਵਾ ਕੇ ਸੂਟ ਨੂੰ ਬਹੁਤ ਸੋਹਣਾ ਰੈਡੀ ਤਿਆਰ ਕਰ ਸਕਦੇ ਹਾਂ। ਇਹਦਾ ਵੀ ਕੱਪੜਾ ਬਹੁਤ ਵਧੀਆ ਹੈਗਾ। ਦੇਖੋ ਸਟੱਫ ਕਿੰਨਾ ਸੋਹਣਾ ਹੈਗਾ। ਜਲਦੀ ਤੋਂ ਜਲਦੀ ਵੀਡੀਓ ਨੂੰ ਤੁਸੀਂ ਆਰਡਰ। ਵਾਲਾ ਸੂਟ ਵੀ ਆਪਾਂ ਇਹਨੂੰ ਇਸ ਤਰ੍ਹਾਂ ਮੈਚਿੰਗ ਬਣਾ ਸਕਦੇ ਹਾਂ। ਇਹਦੀ ਵੀ ਮੈਚਿੰਗ ਇਸ ਤਰ੍ਹਾਂ ਹੈ, ਇਹ ਵੀ ਵਾਈਟ ਨਾਲ ਮੈਚਿੰਗ ਹੈ ਇਹਦੀ ਵੀ। ਜੇ ਆਪਾਂ ਵਰਕ ਕਰਵਾਉਣਾ ਤਾਂ ਪਹੁੰਚਾ ਵਰਕ ਵੀ ਕਰਵਾ ਸਕਦੇ ਹੈਗੇ, ਅਸੀਂ ਤੁਹਾਨੂੰ ਵਰਕ ਵੀ ਕਰਵਾ ਕੇ ਦੇ ਸਕਦੇ ਹਾਂ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ, ਜੇ ਕੋਈ ਤੁਹਾਡੇ ਕੋਲੇ ਡਿਜ਼ਾਈਨ ਹੈਗਾ ਗਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਉਹਦੇ ਉੱਪਰ ਦੱਸਣਾ ਜੀ, ਅਸੀਂ ਤੁਹਾਨੂੰ ਸੂਟ ਰੈਡੀ ਕਰਵਾ ਕੇ ਦੇਵਾਂਗੇ।
ਇਹਨਾਂ ਦਾ ਰੇਟ ਜੀ ਆਲ ਓਵਰ ਦਾ 650 ਤੇ ਜੇ ਤੁਸੀਂ ਮੈਚਿੰਗ ਲੈਂਦੇ ਹੋ ਤਾਂ ਵੀ 650 ਰੁਪਈਆ। ਤੇ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ, ਮੇਰੇ ਵੀਰ ਜਲਦੀ ਤੋਂ ਜਲਦੀ ਆਰਡਰ ਕਰ ਦਿਓ। ਕਈ ਵਾਰੀ ਇਹ ਸੂਟ ਸੇਲ ਹੋ ਜਾਂਦੇ ਆ, ਫਿਰ ਆਪਾਂ ਨੂੰ ਲੈਣ ਦੇ ਵਿੱਚ ਮੁਸ਼ਕਲ ਆਉਂਦੀ ਹੈ ਜੀ। ਆਹ ਵੀ ਦੁਪੱਟਾ ਸੂਟ ਹੈ ਜੀ, ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਸੂਟ। ਆਹ ਲਓ ਜੀ, ਆਹ ਇਹਦੀ ਬਾਟਮ ਰਹਿ ਗਈ। ਭਾਵੇਂ ਆਪਾਂ ਪਲਾਜੋ ਬਣਾਈਏ ਤੇ ਭਾਵੇਂ ਆਪਾਂ ਸਟੇਟ ਸਲਵਾਰ ਬਣਾਈਏ। ਕੱਪੜਾ ਬਹੁਤ ਵਧੀਆ ਜੀ, ਫਾਈਨ ਕੱਪੜਾ ਗਰਮੀ ਦਾ। ਨਾਲ ਇਹਦੇ ਦੁਪੱਟਾ, ਆਹ ਇਹਦੀ ਸ਼ਰਟ ਹੈ। ਕਲਰ ਬਹੁਤ ਪਿਆਰੇ ਹੈ, ਲਾਈਟ ਲਾਈਟ ਜਿਹਾ ਕਲਰ ਹੈ। ਕਈ ਵਾਰੀ ਮੇਰੀ ਮਾਤਾ ਨੇ ਬਣਾਉਣਾ ਹੁੰਦਾ ਸੂਟ, ਕਲਰ ਬਹੁਤ ਫਾਈਨ ਹੈ। ਨਾਲ ਕਾਟਨ ਦੇ ਦੁਪੱਟੇ ਜੀ ਇਹਨਾਂ ਦੇ। ਲਓ ਜੀ, ਬੜੀ ਪਿਆਰੀ ਜਿਹੀ ਕਲੈਕਸ਼ਨ ਹੈਗੀ। ਦੇਖੋ ਕਾਟਨ ਦਾ ਦੁਪੱਟਾ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਹਾਂਜੀ, ਇਹਦਾ ਰੇਟ ਹੈਗਾ ਜੀ 1100 ਰੁਪਈਆ। ਇਹਦੇ ਵਿੱਚ ਆਹ ਵਾਲੇ ਕਲਰ ਵੀ ਹੈਗੇ, ਇਹਦੇ ਵਿੱਚ ਆਹ ਵਾਲਾ ਕਲਰ ਵੀ ਹੈਗਾ। ਜੋ ਵੀ ਤੁਹਾਨੂੰ ਪਸੰਦ ਹੋਵੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰਨਾ ਹੈ ਜੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਜੀ, ਲਾਈਕ ਕਰਨਾ, ਸ਼ੇਅਰ ਕਰਨਾ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਏ।